ਅੱਜ ਸਵੇਰ ਨੂੰ ਇਹ ਆਪਣੀ ਡਿਊਟੀ ਤੇ ਜਾਣ ਵਾਸਤੇ ਘਰੋਂ ਚੱਲਿਆ ਸੀ ਪਿੰਡ ਤੋਂ ਕਰੀਬ 2 ਕਿਲੋਮੀਟਰ ਅੱਗੇ ਆਇਆ ਤਾਂ ਇਹਦੇ ਅੱਗੇ ਮੌਤ ਦਾ ਜਹਾਜ਼ ਜਿਹੜਾ ਵਾ ਉਹ ਜਾ ਰਿਹਾ ਸੀ ਜਾਨੀ ਕਿ ਆ ਜਿਹੜੀ ਆ ਆਪਾਂ ਇਹ ਗੱਠਾਂ ਬੰਦੀਆਂ ਟਰਾਲੀਆਂ ਵਾ ਉਹ ਆਪਣੇ ਇਹਦੇ ਵਿੱਚ ਉਹ ਬੜੇ ਹੀ ਜ਼ੋਰ ਦੇ ਨਾਲ ਵਗੀ ਇਹੋ ਇੱਕ ਪੁੱਤ ਉਹਦਾ ਜਿਹੜਾ ਸੀ ਉਹ ਗੁਰਦੁਆਰਾ ਸਾਹਿਬ ਦੇ ਪਾਠਾਂ ਦੇ ਬਿੱਚੋਂ ਜਿਹੜਾ ਹੈ ਉਹ ਆਪਣੇ ਪਾਠ ਕਰਕੇ ਜੋ ਆਪਣੇ ਉਹਨੂੰ ਪੇਟਾ ਮਿਲਦੀ ਸੀ ਉਸ ਪੇਟਾ ਤੇ ਦੋਨੇ ਮਾਂ ਪੁੱਤ ਇਹ ਗੁਜ਼ਾਰਾ ਕਰਦੇ ਸੀ ਸਪੀਰੀ ਸਾਨੂੰ ਰੂਡ ਸਾਈਡ ਐਕਸੀਡੈਂਟ ਰਿਪੋਰਟ ਹੋਇਆ ਜਿਹਦੇ ਵਿੱਚ ਜਿਹੜਾ ਉਹਦੀ ਔਨ ਸਪੋਟ ਡੈਥ ਹੋਈ ਉਸ ਮੇਰਾ ਨਾਮ ਮੋਹਨ ਸਿੰਘ ਪੁੱਤਰ ਸਰਦਾਰ ਦਰਸ਼ਨ ਸਿੰਘ ਪਿੰਡ ਮਿਰਜ਼ਾਪੁਰ ਹੈ ਮੈਂ ਸਾਬਕਾ ਸਰਪੰਚ ਪਿੰਡ ਦਾ ਹਾਂ ਅਤੇ ਸ਼ੈਸ਼ਨਜਲ ਸਾਹਿਬ ਦਾ ਰਿਟਾਇਰਡ ਰੀਡਰ ਹਾਂ ਅੱਜ ਮਿਤੀ 26 10 25 ਨੂੰ ਸਵੇਰੇ ਕਰੀਬ 3:30 ਵਜੇ ਦਾ ਟਾਈਮ ਸੀ ਜਦੋਂ ਕਿ ਮੇਰਾ ਭਾਂਜਾ ਮਨਮੀਤ ਸਿੰਘ ਪੁੱਤਰ ਸਰਦਾਰ ਸਵਿੰਦਰ ਸਿੰਘ ਪੁੱਤਰ ਸਰਦਾਰ ਸੰਤਾ ਸਿੰਘ ਵਾਸੀ ਪਿੰਡ ਚਤਾਬਗੜ ਤਸੀਹ ਸultanpur Lodhi ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਸੀ ਜੋ ਕਿ ਮੇਰਾ ਸਗਾ ਭਾਂਜਾ ਹੈ ਮੇਰੀਆਂ ਦੋ ਭੈਣਾਂ ਸਨ ਜੋ ਕਿ ਮੇਰੀ ਭੈਣ ਇੱਕ ਪਹਿਲਾਂ ਗੁਜ਼ਰ ਚੁੱਕੀ ਆ ਹੋਣੀ ਮੇਰੀ ਛੋਟੀ ਭੈਣ ਸੀ ਜਿਸ ਦਾ ਕਿ ਇੱਕ ਇਹ ਇੱਕ ਲੌਤਾ ਪੱਤਰ ਸੀ ਕਿਉਂਕਿ ਜਿਹੜਾ ਪੁੱਤਰ ਇਹ ਮਾਪਿਆਂ ਦਾ ਬਹੁਤ ਵੱਡਾ ਸਹਾਰਾ ਹੁੰਦੇ ਨੇ ਇਹ ਆਪਣੇ ਥੋੜੀਆਂ ਕਲਾਸਾਂ ਜਾਨੀ ਕਿ 10 10 11 ਕਲਾਸਾਂ ਪੜ੍ਹਿਆ ਹੋਇਆ ਸੀ ਤੇ ਬੇਰੋਜ਼ਗਾਰ ਹੋਣ ਕਰਕੇ ਇਹ ਮਹਾਰਾਜ ਦੇ ਲਾੜ ਇਹਨੂੰ ਵਸੇ ਸਾਰਿਆਂ ਪ੍ਰੇਰ ਕੇ ਲਾਇਆ ਸੀ ਅਤੇ ਇਹਨੂੰ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ ਇਹ ਪਾਠੀ ਸਿੰਘ ਦੀ ਜਿਹੜੀ ਹੈ ਇਸ ਪਹਿਲਾਂ ਸੰਥਿਆ ਦਵਾਈ ਗਈ ਸੀ ਫਿਰ ਇਹਨੇ ਗ੍ਰੰਥੀ ਸਾਹਿਬਾਨ ਨੇ ਜੇ ਉਥੋਂ ਦੇ ਮੁੱਖ ਗ੍ਰੰਥੀ ਸਾਹਿਬਾਨ ਨੇ ਇਹਦੀ ਪ੍ਰੀਖਿਆ ਲਈ ਉਹ ਪ੍ਰੀਖਿਆ ਤੋਂ ਬਾਅਦ ਵੇਖਿਆ ਕਿ ਇਹ ਹੁਣ ਆਪਣੇ ਪਾਠ ਕਰਨ ਦੇ ਕਾਬਿਲ ਹੈ ਇਸ ਹਾਲ ਦੋਕ ਸਾਲ ਤੋਂ ਇਹ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ ਪਾਠੀ ਸਿੰਘ ਦੀ ਸੇਵਾ ਨਿਭਾ ਰਿਹਾ ਸੀ ਅੱਜ ਸਵੇਰ ਨੂੰ ਇਹ ਆਪਣੀ ਡਿਊਟੀ ਤੇ ਜਾਣ ਵਾਸਤੇ ਸਵੇਰੇ ਕਰੀਬ ਸਵਾ 3 ਵਜੇ ਘਰੋਂ ਚੱਲਿਆ ਸੀ ਤੇ ਆਪਣੀ ਡਿਊਟੀ ਦੇ ਉੱਪਰ ਇਹਨੇ ਹਾਜ਼ਰ ਹੋਣਾ ਸੀ ਪਿੰਡ ਤੋਂ ਕਰੀਬ 2 ਕਿਲੋਮੀਟਰ ਅੱਗੇ ਆਇਆ ਤਾਂ ਅੱਗੇ ਤੋਂ ਆਪਣੇ ਥੇਰੇ ਅੱਗੇ ਮੌਤ ਦਾ ਜਹਾਜ਼ ਜਿਹੜਾ ਵਾ ਉਹ ਜਾ ਰਿਹਾ ਸੀ ਯਾਨੀ ਕਿ ਜਿਹੜੀ ਟਰਾਲੀ ਆ ਆ ਜਿਹੜੀ ਆ ਆਪਾਂ ਇਹ ਗੱਠਾ ਬੰਦੀਆਂ ਟਰਾਲੀਆਂ ਵਾ ਉਹ ਟਰਾਲੀ ਜਿਹੜੀ ਐ ਉਹ ਆਪਣੇ ਇਹਦੇ ਵਿੱਚ ਉਹ ਬੜੇ ਹੀ ਜ਼ੋਰ ਦੇ ਨਾਲ ਵੱਜੀ ਉਹ ਵੱਜ ਕੇ ਮੌਕੇ ਤੇ ਇਸ ਸਾਡੇ ਮੇਰੇ ਭਾਂਜੇ ਦੀ ਮੌਕੇ ਤੇ ਹੀ ਆਪਣੇ ਦੀ ਮੌਤ ਹੋ ਗਈ ਕਿਉਂਕਿ ਆਪਣੇ ਇਸ ਮੌਤ ਦਾ ਸਾਨੂੰ ਤਾਂ ਪਤਾ ਲੱਗਾ ਕਿ ਆਪਣੇ ਮੇਰਾ ਛੋਟਾ ਭਰਾ ਸਰਦਾਰ ਸੂਰਤ ਸਿੰਘ ਮੇਰੀ ਭੈਣ ਕੋ ਰਾਦਾ ਗਿਆ ਹਾ ਸੀਗਾ ਤੇ ਇਹ ਵੀ ਉਹਦੇ ਮੋਟਰਸਾਈਕਲ ਦੇ ਨਾਲ ਹੀ ਉਹਨੇ ਕਿਹਾ ਮੈਂ ਵੀ ਪ੍ਰਬਾਤ ਫੇਰੀ ਵਿੱਚ ਸ਼ਾਮਲ ਹੋਣਾ ਹੈ ਮੈਂ ਵੀ ਗੁਰਦੁਆਰੇ ਜਾਣਾ ਹੈ ਕੋਈ ਉਹਦੇ ਪਿੱਛੇ ਪਿੱਛੇ ਆ ਰਿਹਾ ਸੀ ਜਦੋਂ ਵੇਖਿਆ ਤੇ ਆਪਣੇ ਜਿਹੜਾ ਇਹ ਟਰਾਲੀ ਵਾਲਾ ਵਾਹ ਟਰਾਲੀ ਉਹ ਨਗਾ ਕੇ ਫੜਾਫੜ ਆਪਣੇ ਚੋਂ ਦੇਖਿਆ ਕਿ ਬੰਦੇ ਦੀ ਮੌਤ ਹੋ ਗਈ ਆ ਤੇ ਆਪਣੇ ਉਹਨੇ ਵਜਾਏ ਕੇ ਸਾਡੀ ਹੈਲਪ ਕਰਨ ਦੇ ਐਕਸੀਡੈਂਟ ਹੋ ਗਿਆ ਯਾਨੀ ਕਿ ਸੀਰੀਅਸ ਐਕਸੀਡੈਂਟ ਹੋ ਗਿਆ ਵੇਖਿਆ ਉਹਨੇ ਤੇ ਆਪਣੇ ਵੀ ਹੋ ਸਕਦਾ ਬੰਦਾ ਨਾ ਬਚੇ ਉਹਨੇ ਭਜਾ ਕੇ ਲਾ ਕੇ ਤੇ ਬੜਾ ਵੱਡਾ ਪ੍ਰਾਲੀ ਦਾ ਡੰਪ ਹੈ ਉਹ ਦੰਪਰੂੜ ਜਿਹੜੇ ਆਪਣੇ ਟਰਾਲੀ ਭਜਾ ਕੇ ਟਰਾਲੀ ਉਸ ਪਾਸੇ ਨੂੰ ਲੈ ਗਿਆ ਔਰ ਆਪਣੇ ਸਾਡੇ ਨਾਲ ਬਹੁਤ ਜਿਆਦਾ ਜਿਹੜਾ ਹੈ ਇਹ ਜੁਰਮ ਹੋਇਆ ਹੈ ਕਿਉਂਕਿ ਮੇਰੀ ਭੈਣ ਦਾ ਇੱਕ ਅੱਲਾ-ਕੱਲਾ ਬੇਟਾ ਸੀ ਔਰ ਉਸ ਦਾ ਕੋਈ ਨਾ ਉਹਦੀ ਕੋਈ ਜ਼ਮੀਨ ਹੈ ਨਾ ਉਹਦਾ ਕੋਈ ਛੋਟਾ ਜਿਹਾ ਘਰ ਹੈ ਜਿਹਦੇ ਇੱਕ ਲੋਕ ਮਰੇ ਹਨ ਉਹ ਵੀ ਬਿਨਾ ਪਲੱਸਟਰ ਤੋਂ ਸਾਨੂੰ ਸ਼ੀ ਹੈ ਜੇ ਵੈਰੀ ਮੱਚ ਪੂਰ ਬਹੁਤ ਗਰੀਬ ਹੈ ਉਹਦਾ ਕੋਈ ਆਮਦਨ ਦਾ ਸਾਧਨ ਨਹੀਂ ਹੈ ਇਹੋ ਇੱਕ ਪੁੱਤ ਉਹਦਾ ਜਿਹੜਾ ਸੀ ਉਹ ਗੁਰਦੁਆਰਾ ਸਾਹਿਬ ਦੇ ਪਾਠਾਂ ਦੇ ਵਿੱਚੋਂ ਜਿਹੜਾ ਹੈ ਉਹ ਆਪਣੇ ਪਾਠ ਕਰਕੇ ਜੋ ਆਪਣੇ ਉਹਨੂੰ ਪੇਟਾ ਮਿਲਦੀ ਸੀ ਉਸ ਪੇਟਾ ਤੇ ਦੋਨੇ ਮਾਂ ਪੁੱਤ ਇਹ ਗੁਜ਼ਾਰਾ ਕਰਦੇ ਸੀ ਤੇ ਇਹ ਮੇਰੇ ਭਰਾ ਨੇ ਜਿਹੜਾ ਸਾਰਾ ਇਹ ਵਾਕਿਆ ਅੱਖੀਆਂ ਵੇਖਿਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋਇਆ ਵਾ ਇਹਨਾਂ ਟਰਾਲੀਆਂ ਵਾਲਿਆਂ ਨੂੰ ਜਿਹੜਾ ਵਾ ਇਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਕੀਤੀ ਜਾਵੇ ਕਿ ਆਪਣੇ ਜਿਹੜਾ ਵਾ ਤੇ ਜਿਹੜਾ ਰਸਤਾ ਹੈ ਇਹ ਆਪਣਾ ਇਹਨੂੰ ਆਪਣੇ ਇੱਕ ਪਾਸੇ ਇਹ ਪਬਲਿਕ ਦੇ ਲੰਘਣ ਵਾਸਤੇ ਕਿਉਂਕਿ ਇਨਾਂ ਦੇ ਪਿੱਛੇ ਕੋਈ ਵੀ ਆਪਣੇ ਜਿਹੜਾ ਹੈ ਕੋਈ ਆਪਣੇ ਕੋਈ ਸਿਗਰਲੇ ਹੁੰਦਾ ਜਾਂ ਕੋਈ ਬੰਦਾ ਨਹੀਂ ਬੈਠਾ ਹੁੰਦਾ ਕੋਈ ਪਿੱਛੋਂ ਕੋਈ ਆ ਰਿਹਾ ਵਾ ਤੇ ਇਹਨਾਂ ਨੇ ਆਪਣੇ ਜਾਣ ਪੁੱਜ ਕੇ ਸਾਡੇ ਨਾਲ ਇਹ ਜਿਹੜਾ ਸਾਡੇ ਬੰਦੇ ਨੂੰ ਮਾਰਿਆ ਵਾ ਕਿਰਪਾ ਕਰਕੇ ਜਿਹੜਾ ਵਾ ਇਸ ਆਪਣੇ ਇਹਨਾਂ ਨੇ ਇਹ ਜੁਰਮ ਦੇ ਭਾਗੀਦਾਰਾਂ ਨੂੰ ਆਪਣੇ ਜਿਹੜਾ ਵਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਸਾਨੂੰ ਇਨਸਾਫ ਦਵਾਇਆ ਜਾਵੇ ਕਿਉਂਕਿ ਮੇਰੀ ਭੈਣ ਦਾ ਜਿਹੜਾ ਵਾ ਇਸ ਦੁਨੀਆ ਦਾ ਜੀਵਾ ਜਿਹੜਾ ਹੈ ਉਹ ਬੁੱਝ ਗਿਆ ਹੈ ਕਿਉਂਕਿ ਹੁਣ ਆਪਣੇ ਉਹਦੀ ਆਮਦਨ ਦਾ ਕੋਈ ਸਾਧਨ ਨਹੀਂ ਉਹਦੀ ਜ਼ਿੰਦਗੀ ਦਾ ਕੋਈ ਹਸਾਰਾ ਨਹੀਂ ਉਹਦਾ ਇੱਕ ਹੀ ਪੁੱਤਰ ਸੀਗਾ ਜੋ ਇਹਨਾਂ ਇਟਾਲੀ ਵਾਲਿਆਂ ਨੇ ਇਹਨਾਂ ਪੰਡਾ ਵਾਲਿਆਂ ਨੇ ਆਪਣੇ ਉਹਨੂੰ ਕਾਰ ਬਣ ਕੇ ਟੈਟਡ ਰਨ ਕਰਕੇ ਆਪਣੇ ਜਿਹੜਾ ਉਹਨੂੰ ਆਪਣੇ ਜਿਹੜਾ ਵਾ ਮਾਦਤਾ ਹੈ ਕਿਰਪਾ ਕਰਕੇ ਆਪਣੇ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਡੀ ਸੁਲਤਾਨਪੁਰ ਲੋਧੀ ਦੀ ਪੁਲਿਸ ਕਿਉਂਕਿ ਸਾਡੇ ਸੁਲਤਾਨਪੁਰ ਲੋਧੀ ਥਾਣਾ ਦੇ ਵਿੱਚ ਇਹ ਵਾਕਿਆ ਪੈਂਦਾ ਹੈ ਔਰ ਸਾਡੇ ਨਾਲ ਬੜਾ ਹੀ ਵਧੀਆ ਤਰੀਕੇ ਨਾਲ ਪੁਲਿਸ ਨੇ ਵਿਵਹਾਰ ਕੀਤਾ ਸਾਡੀ ਗੱਲ ਬੜੇ ਧਿਆਨ ਨਾਲ ਐਸ ਐਚਓ ਸਾਹਿਬ ਨੇ ਸਟਾਫ ਮੈਂਬਰ ਸਾਹਿਬਾਂ ਨੇ ਸਾਰਿਆਂ ਨੇ ਸੁਣੀ ਆ ਕਿਰਪਾ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਇਸ ਜਿਹੜੇ ਆ ਜੁਰਮ ਦੇ ਭਾਗੀਦਾਰ ਵਾ ਇਹਨਾਂ ਨੂੰ ਸਖਤੋ ਸਖਤ ਸਜ਼ਾ ਦਿੱਤੀ ਜਾਵੇ ਮੈਂ ਇਹਨਾਂ ਹੀ ਆਪਣੇ ਜਿਹੜਾ ਬੇਨਤੀ ਕਰਦਾ ਹਾਂ ਕਿ ਆਪਣੇ ਮੈਂ ਇਹਨਾਂ ਨੂੰ ਜਿਹੜੇ ਪੰਡਾ ਢੋਂਦੇ ਆ ਵੀਰ ਆਪਣੇ ਇਹਨਾਂ ਨੂੰ ਵੀ ਆਪਣੇ ਐਡਵਾਈਸ ਕਰਦਾ ਮਾਂ ਨਸੀਹਤ ਕਰਦਾ ਬੇਨਤੀ ਕਰਦਾ ਵਾ ਕਿ ਤੁਸੀਂ ਆਪਣੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਨਾ ਖੇਡੋ ਤੁਸੀਂ ਆਪਣੇ ਜਿਹੜਾ ਵਾਹ ਪਿੱਛੇ ਕੋਈ ਲਾਈਟਾਂ ਲਵਾਓ ਜਾਂ ਕੋਈ ਨਾ ਕੋਈ ਸਿਗਨਲ ਕੋਈ ਰੋਂਗ ਪਿੱਛੇ ਹੋਵੇ ਕੋਈ ਤੁਹਾਡੇ ਆਉਂਦਾ ਵਾ ਅੱਗੇ ਅੱਗੇ ਤੁਹਾਡੇ ਕੋਈ ਨਾ ਕੋਈ ਸਿਗਨਲ ਹੋਵੇ ਜਿਹੜਾ ਕਿ ਤੁਸੀਂ ਜਾਣਦੇ ਆ ਤੇ ਆਪਣੇ ਰਾਤ ਦੇ ਟਰਾਲੀਆਂ 21 ਘੰਟੇ ਚੱਲਦੀਆਂ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕਿਸ ਸਵੇਰੇ ਸਾਨੂੰ ਰੂਟ ਸਾਈਡ ਐਕਸੀਡੈਂਟ ਰਿਪੋਰਟ ਹੋਇਆ ਜਿਹਦੇ ਵਿੱਚ ਜਿਹੜਾ ਉਹਦੀ ਔਨ ਸਪੋਟ ਡੈਥ ਹੋ ਗਈ ਉਸ ਮਨमीत ਸਿੰਘ son of ਸੁਵਿੰਦਰ ਸਿੰਘ ਵਸੀ ਸ਼ਤਾਬਗੜ ਜੀ ਜੀ ਹੁਣ ਪਰਿਵਾਰ ਦੇ ਬਿਆਨਾਂ ਤੇ ਜੋ ਵੀ ਉਹ ਬਿਆਨ ਦਿੰਦੇ ਨੇ ਸਾਨੂੰ ਉਹਦੇ ਅਕੋਰਡਿੰਗ ਅਗਲੀ ਕਾਰਵਾਈ ਕੀਤੀ ਜਾਏਗੀ